ਧੱਕੇਸ਼ਾਹੀ। ਫੜ, ਫੜ, ਫੜ। ਓ ਜੋਗੇ ਓਏ, ਜੋਗੇ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ।
ਮੁਰਦਾਬਾਦ, ਮੁਰਦਾਬਾਦ।
ਲਾਈਵ ਹੈ। ਲਾਈਵ ਹੋਇਆ, ਲਾਈਵ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਕੌਣ?
ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ। PunjabPolice ਮੁਰਦਾਬਾਦ। ਸਰਕਾਰ ਦਾ ਉਹਦੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਅਰੈਸਟ ਦਿਓ।
ਮਤਲਬ ਦਾ ਪਰਚਾ।
ਪੁਲਿਸ ਨਹੀਂ ਇੱਥੇ ਆਈ। ਟਰੈਕਟਰ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਡ ਨਹੀਂ ਪਈ। ਰਿਸ਼ਤੇਦਾਰ ਲੱਗਦੇ ਤੁਹਾਡੇ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਤੁਸੀਂ ਹੱਥ ਚੱਕਿਆ ਨਹੀਂ ਯਾਰ। ਮੁਰਦਾਬਾਦ, ਮੁਰਦਾਬਾਦ।
ਲਾਓ ਧਰਨਾ।
65 ਮਿੰਟ ਹੋ ਗਿਆ, ਰੋਡ ਨਹੀਂ ਆਈ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ
ਥੋੜਾ ਸ਼ੀਸ਼ੇ ਤੇ ਤੋੜ ਦੋ।
ਸਾਰੀ ਵੀਡੀਓ ਹੈਗੀ ਆ, ਸਾਰੀ।
ਓਏ ਨਹੀਂ, ਉਹ ਪਿੱਛੇ ਚੱਲ ਯਾਰ। ਟਿਕੋ, ਟਿਕੋ। ਭਾਈ, ਕਿੱਥੇ ਆ ਮੀਡੀਆ? ਹਾਂ, ਉਹਨੂੰ ਸੱਦੋ। ਉਹਦੀ ਵੀਡੀਓ ਬਣਾਈ ਆ।
ਲਾਈਵ ਹੋਇਆ।